ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family channel. ਤੇ ਅੱਜ ਆਏ ਹੋਏ ਸੀਗੇ ਜੀ ਪਿੰਡ, ਤੇ ਪਿੰਡ ਦੋ ਦਿਨ ਪਹਿਲਾਂ ਸਾਡਾ ਲੈਂਟਰ ਖੁੱਲ੍ਹ ਗਿਆ ਸੀ। ਚਲੋ ਅਸੀਂ ਲੈਂਟਰ ਵੀ ਦੇਖਣ ਆਏ ਸੀ ਤੇ ਅੱਜ ਇਲੈਕਟ੍ਰੀਸ਼ੀਅਨ ਹੋਣੀ ਵੀ ਆਏ ਹੋਏ ਨੇ। ਤੇ ਆਹ ਸੀਗਾ ਸਾਡਾ ਜਿਹੜਾ ਲੈਂਟਰ ਸੀ, ਸਾਰਾ ਖੁੱਲ੍ਹ ਗਿਆ ਤੇ ਦੇਖਣ ਆਏ ਸੀਗੇ। ਖੈਰ ਸਾਰਾ ਕੁਝ ਨੀਟ ਐਂਡ ਕਲੀਨ ਹੈ। ਤੇ
ਆ ਗਏ ਤਾਂ
ਆਹ ਸੀਗਾ, ਤੇ ਇੱਧਰ ਇਲੈਕਟ੍ਰੀਸਿਟੀ ਦਾ ਸਾਰਾ ਜਿਹੜਾ ਕੰਮ ਹੈ ਉਹ ਚੱਲ ਰਿਹਾ। ਐਨੀ ਮੈਂ ਕਿਹਾ ਚੀਰੀ ਮਾਰ ਕੇ ਇੰਨੀ ਵੀ ਬੁਰੀ ਨਹੀਂ ਲੱਗ ਰਹੀ ਹਨਾ, ਆਰਾਮ ਨਾਲ ਲੱਗ ਜੂ, ਪਾਈਪਾਂ ਪੈ ਜਾਣਗੀਆਂ ਤਾਂ ਆਰਾਮ ਨਾਲ ਉਹ ਵੀ ਚੀਜ਼ ਵੀ ਹੋ ਜੂਗੀ।
ਨਾ ਆਰਾਮ ਆਰਾਮ ਨਾਲ ਆਰਾਮ ਨਾਲ ਆਰਾਮ ਨਾਲ।
ਹਾਂ, ਮੈਨੂੰ ਐਂ ਸੀ ਕਿਤੇ ਖੋ ਅੰਦਰ ਖੋਖਲਾ ਜਿਹਾ ਨਾ ਹੋ ਜਾਏ ਕੰਮ।
ਨਾ ਜਿੱਥੇ ਬਕਸਾ ਆਊਗਾ ਉੱਥੋਂ ਤਾਂ ਥੋੜਾ ਬਹੁਤ ਹੋ ਸਕਦਾ ਜੀ, ਬਾਕੀ ਪਾਈਪਿੰਗ ਵਾਲੀ ਜਗ੍ਹਾ ਤੇ ਤਾਂ ਇੰਨਾ ਹੀ ਹੋਊਗਾ।
ਹਾਂ ਹਾਂ ਹੂੰ ਹੂੰ
ਉਹ ਕੁਆਟਰ ਘੁੰਮ ਜਾਂਦਾ ਨੇ ਪੂਰੀ ਪੂਰੀ ਝਿੱਕ ਹੁੰਦੀ
ਹੂੰ ਹੂੰ ਹੂੰ। ਤੇ ਤੁਹਾਡਾ ਅੱਜ ਇੱਕ ਦਿਨ ਦਾ ਕੰਮ ਹੈ ਕਿਵੇਂ ਆ ਇਹ?
ਹਾਂਜੀ,
ਇੱਕ ਦਿਨ ਦਾ ਕੰਮ ਹੈ, ਦੋ ਦਿਨ ਦਾ?
ਸਾਡਾ ਡੇਢ ਘੰਟੇ ਦਾ ਕੰਮ ਹੈ ਜੀ।
ਡੇਢ ਕੁ ਦਿਨ ਦਾ ਕੰਮ ਹੈ ਨਾ। ਠੀਕ ਹੈ।
ਡੇਢ ਡੇਢ ਤਾਂ ਲੱਗ ਜੂ।
ਤੇ ਲੈਂਟਰ ਪਏ ਤੋਂ ਬਾਅਦ ਥੋੜ੍ਹਾ ਜਿਹਾ ਕੰਮ ਐਂ ਲੱਗਣ ਲੱਗ ਪਿਆ, ਹੁਣ ਕਮਰੇ ਖੁੱਲ੍ਹੇ ਲੱਗਣ ਲੱਗ ਪਏ। ਬਾਕੀ ਜਿਉਂ-ਜਿਉਂ ਇਹ 'ਚੋਂ ਕੰਮ ਹੋਈ ਜਾਣਾ, ਉਵੇਂ ਉਵੇਂ ਇਹ ਖੁੱਲ੍ਹਾ ਲੱਗੀ ਜਾਣਾ।
ਹਾਂ।
ਤੇ ਪਾਣੀ ਪਾਣੀ ਹਾਲੇ ਤੱਕ ਉਹ ਜਿਹੜਾ ਪਾਣੀ ਸੀ ਹਾਲੇ ਤੱਕ ਨਹੀਂ ਸੁੱਕਿਆ। ਤੇ ਇੱਕ ਦਿਨ ਕਹਿੰਦਾ ਸੀ ਸਾਡਾ ਠੇਕੇਦਾਰ, ਕਹਿੰਦਾ ਸਫਾਈ ਕਰਾਂਗੇ ਆਪਣਾ। ਫਿਲਹਾਲ ਹਾਲੇ ਕੰਮ ਪਏ ਵੀ ਬਹੁਤ ਨੇ, ਸਾਰਾ ਕੰਮ ਵਧੀਆ ਹੋ ਗਿਆ ਪਿੱਛੇ। ਤੇ ਸਾਰੀ ਇਲੈਕਟ੍ਰੀਸਿਟੀ ਦੀ ਫਿਟਿੰਗ। ਇੱਕ ਅਸੀਂ ਪਹਿਲਾਂ ਸੋਚ ਰਹੇ ਸੀ ਦੋਨੇ ਪਾਸੇ ਗੀਜ਼ਰ ਲਵਾ ਲਈਏ, ਫਿਰ ਅਸੀਂ ਨੇ ਕਿਹਾ ਨਹੀਂ, ਇੱਕ ਇੱਥੇ ਇੱਕ ਵੱਡਾ ਗੀਜ਼ਰ ਲਵਾ ਲਈਏ, ਇਹ ਸਾਨੂੰ ਇੱਧਰ ਵੀ ਕੰਮ ਦਊਗਾ, ਉੱਧਰ ਵੀ ਕੰਮ ਦਊਗਾ ਬਾਥਰੂਮ 'ਚ, ਇੱਧਰ ਵੀ ਕੰਮ ਦਊ, ਉਹਦੀ ਪਾਈਪਾਂ ਚਾਰੇ ਪਾਸੇ ਚੱਲਣਗੀਆਂ। ਅਸੀਂ ਗੀਜ਼ਰ ਜਿਹੜਾ ਉਹ ਇੱਥੇ ਲਵਾਵਾਂਗੇ ਇੱਥੇ। ਤੇ ਇਹ ਅਸੀਂ ਨੇ ਪ੍ਰੋਵੀਜ਼ਨ ਰੱਖਿਆ ਆਪਣਾ। ਬਾਕੀ ਤਾਂ ਸਭ ਕੁਛ ਉਵੇਂ ਹੀ ਹੈ, ਜਿਹੜਾ ਨੋਰਮਲ ਹੈਗਾ ਉਹ ਤਾਂ ਹੈਗਾ ਹੀ ਹੈ, ਕਿਉਂਕਿ ਗੀਜ਼ਰ ਦਾ ਖਰਚਾ ਹੀ ਬਚੂਗਾ। ਇੱਕ ਵੱਡਾ ਗੀਜ਼ਰ ਲਿਆ ਕੇ ਇੱਥੇ ਲਾ ਲਾਂਗੇ, ਸਾਡਾ ਦੋਨੇ ਪਾਸੇ ਕੰਮ ਦੇਈ ਜਾਊਗਾ। ਤੇ ਆਹ ਸੀ ਸਾਡਾ ਸਾਰਾ ਕੁਛ ਬਣਿਆ ਹੋਇਆ। ਬਾਕੀ ਦੇਖਦੇ ਹਾਂ, ਹਾਲੇ ਫਿਟਿੰਗ ਫੁਟਿੰਗ ਇਲੈਕਟ੍ਰੀਸਿਟੀ ਦੀ ਫਿਟਿੰਗ ਹੁੰਦੀ ਪਈ ਹੈ।
ਤੇ ਮਿਸਤਰੀ ਹੋਣੀ ਥੋੜ੍ਹਾ ਜਿਹਾ ਲੇਟ ਆਉਣਗੇ, ਤੁਹਾਨੂੰ ਪਤਾ ਇੰਨਾ ਚਿਰ ਆਉਂਦੇ ਨਹੀਂ। ਮੈਂ ਤੁਹਾਨੂੰ ਕਹਿੰਦਾ ਸੀ ਵੀ ਆਹ ਚਾਰ ਦੀਵਾਰੀ ਕਰ ਜਾਣ, ਤੇ ਚਾਰ ਦੀਵਾਰੀ ਜਦੋਂ ਹੋ ਗਈ ਫਿਰ ਕੁਛ ਲੱਗਣ ਲੱਗ ਪਊਗਾ ਵੀ ਹਾਂ ਲੱਗ ਕੰਮ ਹੋਈ ਜਾ ਰਿਹਾ, ਹੋਈ ਜਾ ਰਿਹਾ। ਪਰ ਲੈਂਟਰ ਪਏ ਤੋਂ ਬਾਅਦ ਵੀ ਕਾਫੀ ਕੁਛ ਲੱਗਣ ਲੱਗ ਪਿਆ ਵੀ ਕੰਮ ਹੁਣ ਲੱਗ ਜੂਗਾ, ਸਿਰੇ ਚੜ੍ਹ ਜੂਗਾ ਬਸ। ਤੇ ਸੋਨੂੰ ਹੁਣੀ ਬੈਠੀ ਸੀ ਇੱਧਰ, ਫਿਰ ਮਿੱਟੀ ਮਿੱਟੀ ਤੋਂ ਹੋ ਕੇ ਇੱਧਰ ਫਿਰ ਮਿੱਟੀ ਮਿੱਟੀ ਕਰ ਦੂੰਗਾ ਮੈਂ, ਇਸ ਕਰਕੇ।
ਨਿਬੜ ਜੇ। ਕਹਿੰਦਾ ਜਿਹਨਾਂ ਦਾ ਕੰਮ ਉਹਨਾਂ ਗੋਗਾ ਨਹੀਂ ਕਰਦਾ, ਕਹਿੰਦਾ ਤੁਸੀਂ ਉਹ ਰੌਲਾ ਪਾਈ ਜਾਂਦੇ ਹੋ। ਹਾਂ, ਗਗਨ ਕਹਿੰਦੀ ਕਿ ਜਿਨ੍ਹਾਂ ਦਾ ਮਤਲਬ ਕੰਮ ਕੀ, ਸਾਡੇ ਕੀ ਸ਼ਰੀਕਾਂ ਦਾ ਕੰਮ ਹੈ, ਸਾਡੇ ਘਰ ਦਾ ਕੰਮ ਹੈ।
ਅੱਛਾ, ਕਿਉਂ? ਹਾਂ ਹਾਂ
ਫਿਰ
ਅੱਜ
ਨਾ, ਮੈਂ ਮੇਰੀ ਗੱਲ ਕਰਾਓ ਫੋਨ ਲਾ ਕੇ, ਨਾਲੇ ਪ੍ਰੀਤ ਨਾਲ ਵੀ ਨਾਲੇ ਉਹਨਾਂ
ਕਹਿੰਦਾ ਕੋਈ ਨਾ, ਕਹਿੰਦਾ ਜਿਹਦਾ ਕੰਮ ਤਾਂ ਗੌਰ ਨਹੀਂ ਕਰਦਾ, ਤੁਸੀਂ ਉਹ ਰੌਲਾ ਰੌਲਾ ਪਾ ਰੱਖਿਆ ਕਹਿੰਦਾ।
ਤੇ ਸੁਣ ਲਓ ਤਾਂ ਮੈਂ
ਕੀ
ਮੈਂ ਕਿਹਾ ਕੋਈ ਨਾ
ਤੁਹਾਨੂੰ
ਕੀ ਗੱਲ
ਵੀਰੇ।
ਉਦੋਂ ਵੀ ਕਿਹਾ ਸੀ ਨਾ।
ਕੀ
ਮਨਪ੍ਰੀਤ, ਕਿੰਨੀ ਸ਼ਾਪਿੰਗ ਕੀਤੀ ਤੂੰ ਐਂ ਦੱਸ?
ਪੰਜ ਹਜ਼ਾਰ ਦੀ।
ਪੰਜ ਹਜ਼ਾਰ ਦੀ? ਬਸ ਇਹ ਥੋੜੀ ਹੈ।
ਦਸ ਹਜ਼ਾਰ ਦੀ।
ਦਸ ਹਜ਼ਾਰ ਦੀ? ਚਲ ਫੇਰ ਠੀਕ ਹੈ ਬਈ। ਲਓ, ਸਾਡੀ ਮਨਪ੍ਰੀਤ ਨੇ ਦਸ ਹਜ਼ਾਰ ਦੀ ਸ਼ਾਪਿੰਗ ਕਰ ਲਈ ਹੈ।
ਲੱਖ ਦੀ ਕਹਿ ਦਿੰਦੀ, ਉਹੀ ਬੋਲੀ ਨਹੀਂ।
ਝੂਠ ਬੋਲਣਾ ਸੀ, ਵੱਡਾ ਬੋਲ ਦਿੰਦੀ ਹੈ।
ਹਾਂ ਹਾਂ, ਦਸ ਹਜ਼ਾਰ ਦੀ ਵਾਧੂ, ਦਸ ਹਜ਼ਾਰ ਕਿਹੜਾ ਬਣਦਾ ਗਾ, ਗੁਣੀ ਜਾ ਗੁਣੀ ਜਾ।
ਹਾਂ, ਕੀ ਕਹਿੰਦੀ?
ਪਤਾ ਨਹੀਂ ਪਹਿਲੇ ਪੂਰਾ ਮਹੀਨਾ ਕਿਆ ਕਿਆ ਮਹੀਨਾ ਮਹੀਨਾ ਲਾ ਕੇ ਫਿਰ ਦਸ ਹਜ਼ਾਰ ਬਣਦਾ।
ਕਹਿੰਦੀ ਦਸ ਹਜ਼ਾਰ ਕਿਹੜਾ ਹੀ ਬਣਦਾ, ਦਸ ਹਜ਼ਾਰ ਕਿਹੜਾ ਹੀ ਬਣਦਾ, ਮਹੀਨਾ ਲੱਗਦਾ।
ਸਹੀ ਗੱਲ ਹੈ ਮਨਪ੍ਰੀਤ, ਇਹ ਤਾਂ ਗੱਲ ਤੇਰੀ ਸਹੀ ਮਨਪ੍ਰੀਤ, ਹਨਾ। ਲੈ ਮੈਂ ਦਮਨ ਵਾਸਤੇ ਸੂਟ ਲੱਭਾਂ ਕੋਈ, ਸਵਾਵਾਂ, ਰੱਖੜੀ ਨੂੰ ਪਾਣਾ ਦਮਨ ਸੂਟ।
ਵੀਰੇ, ਮੈਨੂੰ ਸੂਟ ਕਿਹੜਾ ਲੈ ਕੇ ਦੇਂਗੀ ਤੂੰ?
ਤੂੰ ਗੱਲ ਕਰ, ਜਿੱਦਣ ਸਾਡਾ ਘਰ ਦਾ ਕੰਪਲੀਟ ਹੋ ਗਿਆ ਸਵਾ ਕੇ ਦਊਂ, ਟੈਨਸ਼ਨ ਨਾ ਲੈ।
ਮੈਨੂੰ ਸਮਾ ਕੇ ਦੇਣਾ ਸੂਟ ਵੀਰੇ।
ਆ ਤੇ ਆਪਣਾ ਟੇਲਰ ਬੈਠਾ, ਸਵਾ ਦੇਣਾ ਤੈਨੂੰ।
ਸਵਾਈ ਦਾ ਖਰਚਾ ਵੀ ਨਹੀਂ ਪਾਉਣਾ ਹੈ, ਸਵਾਈ ਦਾ ਖਰਚਾ ਵੀ ਨਾ ਪਵੇ।
ਹਾਂ ਨਾ,
ਠੀਕ ਆ। ਹਮ। ਜੋ ਜੋ ਤੇਰੀ ਪਸੰਦ ਹੋਵੇ।
ਮੇਰੀ ਪਸੰਦ ਤੈਨੂੰ ਪਸੰਦ ਨਹੀਂ ਆਉਂਦੀ।
ਦੱਸ ਕਿਹੜੀ ਪਸੰਦ ਤੇਰੀ?
ਮਾਰਚ ਹੋ ਗਈ ਵੀ ਪਿੱਛੇ, ਮਾਰਚ ਹੋ ਗਈ ਪਿੱਛੇ।
ਮੈਂ ਜਿਹੜਾ ਮਾਲਿਸ਼ ਕਰਤੀ ਪਿੱਛੇ, ਕਹਿੰਦਾ ਗਰਦਨ ਤੇ। ਲਓ, ਮੰਮੀ ਦੀ ਧੌਣ ਦੁਖਦੀ ਪਈ ਹੈ।
ਲੈ ਮੈਂ ਕਰਦਾ ਮਾੜਾ ਜਿਹਾ ਬਲੌਗਰ ਬਣਾ ਲਓ ਤੁਸੀਂ।
ਮਨਪ੍ਰੀਤ ਨੂੰ ਮਨਪ੍ਰੀਤ ਨੂੰ ਤਕੜਾ ਵਲੌਗਰ ਬਣਾ ਦੇਣਾ, ਟੈਨਸ਼ਨ ਨਾ ਲਓ ਤੁਸੀਂ। ਤੇ ਜੀ ਆਪਾਂ ਦਮਨ ਵਾਸਤੇ ਸੂਟ ਆ ਦੇਖ ਰਹੇ ਹਾਂ। ਦਮਨ ਕਹਿੰਦੀ ਮੈਂ ਰੱਖੜੀ ਤੇ ਪਾਣਾ ਸੂਟ। ਆਹ ਸਾਰੇ ਤਾਂ ਮੇਰੇ ਕੋਲ ਪਏ ਨੇ ਘਰੇ, ਇਹ ਤਾਂ ਮੇਰੇ ਕੋਲ ਪਏ ਨੇ। ਦਮਨ ਕਹਿੰਦੀ ਇਹ ਨਹੀਂ ਸਵਾਣਾ ਬਿਨਾਂ ਲਾਈਨਿੰਗ ਤੋਂ। ਹੈਵੀ ਨਾ ਬਣਵਾ ਦਈਏ ਦਮਨ ਨੂੰ।
ਕੀ ਕਰਦੇ ਹੁੰਦੇ ਹੋ? ਆ ਜਾ ਕਰੋ ਹੁਣ।
ਆ ਜਾਇਆ ਕਰੋ ਕਹਿੰਦੀ ਮੰਮੀ ਆਂਦੀ ਇੱਥੇ। ਆਈਏ, ਜਿੱਦਣ ਸਾਡਾ ਘਰ ਬਣੇਗਾ ਉਦਣ ਹੀ ਆਵਾਂਗੇ। ਮਨਪ੍ਰੀਤ, ਤੈਨੂੰ ਸਾਹ ਕਾਹਦਾ ਚੜਿਆ ਪਿਆ ਨੀ?
ਮੈਂ ਤਾਂ ਹੁਣ ਆਈ ਸਾਹ ਹੁੰਦਾ ਗਾ, ਆਈ ਆਉਂਦਾ।
ਹੈਂ? ਚਲੋ ਫਿਰ ਦਮਨ ਆਊਗਾ, ਫਿਰ ਦਮਨ ਦੀ ਪਸੰਦ ਦਾ ਪਵਾਉਂਦੇ ਹਾਂ।
ਪਿੱਛੇ ਵੀ ਬਣਾ ਦੇ।
ਉਹ ਮੇਰੇ ਸਰਾਣੇ ਖੜੀ ਹੈ ਕਿ ਮਨਪ੍ਰੀਤ ਦੇ ਸੋਨੂ ਦਾ ਵਲੌਗ ਬਣਾਉਣਾ। ਲਓ ਗਾਇਜ਼, ਆਪਾਂ ਬੁਟੀਕ ਪਹੁੰਚੇ ਆ ਆਪਣੇ।
ਉਧਰੋਂ ਮਾਲਸ਼ ਕਰਦਾ ਬਾਈ ਆ ਰਿਹਾ ਵਿੱਚ।
ਦਮਨ ਦੀ ਪਸੰਦ ਮੈਨੂੰ ਨਹੀਂ ਨਾ ਪਤਾ। ਦਮ ਮੈਂ ਜੇ ਲੈ ਲਿਆ, ਦਮਨ ਨੇ ਕਹਿਣਾ ਨਾ ਇਹ ਨਹੀਂ ਲੈਣਾ, ਮੈਂ ਤਾਂ ਫਲਾਣਾ ਲੈਣਾ, ਮੈਂ ਦੂਜਾ ਲੈਣਾ ਸੀ, ਇਹ ਨਹੀਂ ਲੈਣਾ, ਦੂਜਾ ਲੈਣਾ।
ਮੈਂ ਨਿਕਲਾਂ ਫਿਰ।
ਤੁਸੀਂ ਕਿੱਥੇ ਬਣਾ ਕੋਰੀਅਰ ਸੁਨਾਮ।
ਕੋਰੀਅਰ ਕਿੱਥੇ ਕਰਾਵਾਂ ਯਾਰ? ਨਾਮ ਤਾਂ ਬੰਦਾ ਹੱਥ ਨਹੀਂ ਫੜਾਉਂਦਾ।
ਹਮ, ਸੰਗਰੂਰ।
ਸੰਗਰੂਰ ਹੀ ਕਰਾਉਣਾ ਪੈਣਾ, ਸੰਗਰੂਰ ਵਗ ਜੀ।
ਨਾ, ਸੰਗਰੂਰ ਨਾ ਜਾਓ ਹੁਣ, ਇੱਥੇ ਬੈ ਕੱਢ ਤੂੰ ਫਿਰ। ਲਓ ਜੀ, ਦਮਨ ਵਾਸਤੇ ਨਾ ਹਜੇ ਤੱਕ ਸਾਡੇ ਕੋਲ ਸੂਟ ਨਹੀਂ ਸਿਲੈਕਟ ਹੋ ਰਿਹਾ ਕਿ ਦਮਨ ਨੂੰ ਕਿਹੜਾ ਸੂਟ ਦੇਣਾ।
ਸੂਟ ਕਿਹੜਾ ਪਾਉਣਾ ਤੇ ਉਹਨੇ ਉਹਨੇ ਵੇਖੀ ਤੂੰ ਆਉਂਦੇ ਉਹਨੂੰ, ਜੇ ਨਾ ਉਹਨੇ ਬੀਬੀਆਂ ਵਾਲੇ ਸੂਟ ਨੂੰ ਹੱਥ ਪਾਇਆ ਆ ਕੇ।
ਹਾਂ, ਉਹ ਪਸੰਦ ਹੋਰ ਹੀ ਫਿੱਕੇ ਫਿੱਕੇ ਜਿਹੇ ਰੰਗ, ਆਹ ਬਣਾ ਦਿਓ, ਆਹ ਬਣਾ ਦਿਓ, ਆਹ ਬਣਾ ਦਿਓ। ਚੱਲ ਜੇ ਉਹਨੂੰ ਆ ਲੈਂਦੇ ਫੇਰ ਹੀ ਪਸੰਦ ਕਰਾਉਂਦੇ ਆ।
ਹੋਰ ਉਹਨੂੰ ਆਲੇ ਸਕੂਲੋਂ।
ਉਹ ਆਪਾਂ ਵੀ ਇੱਕ ਅੱਧਾ ਕੱਢ ਕੇ ਰੱਖਨੇ ਆ, ਫਿਰ ਆਪਾਂ ਆਇਆ ਤਾਂ ਕਵਾਂ।
ਆਏ ਆ ਵੀ ਰੰਗ ਸੋਹਣਾ ਹੈ ਆ ਥੱਲੇ ਵਾਲਾ ਵੀ।
ਕਿਹੜਾ ਬਲੂ ਜਿਹਾ
ਨਹੀਂ, ਆਹ ਵਾਲਾ ਮੈਂ ਹੱਥ ਫੜਿਆ ਫਰੋਜੀ ਜਿਹਾ ਵਾਲਾ।
ਚੱਕਰ ਹੈ ਨਾ, ਇਹ ਜਾਰਜਟ ਹੈ ਨਾ?
ਨਾ, ਇਹ ਜ਼ੀਰੋ ਚੈੱਕ।
ਜ਼ੀਰੋ ਚੈੱਕ ਅੱਸੀ ਗ੍ਰਾਮ ਤੇ ਨਹੀਂ ਹੈਗਾ?
ਅੱਸੀ ਗ੍ਰਾਮ ਨਹੀਂ ਆਪਾਂ ਰੱਖਦੇ ਭੈਣੇ।
ਨਹੀਂ, ਅੱਸੀ ਗ੍ਰਾਮ ਬੜਾ ਚਰਚਾ 'ਚ ਹੈ।
ਅੱਸੀ ਗ੍ਰਾਮ ਦਾ।
ਆ ਵੀ ਸੋਹਣਾ, ਇਹ ਮੈਚਿੰਗ ਹੈ?
ਉਹ ਇਹ ਕੀ ਇੰਨੀ ਬੁੱਢਿਆ ਵਾਲਾ ਰੰਗ ਦਾ। ਇਹ ਤਾਂ ਮੈਚਿੰਗ ਹੈ ਪਰ ਉਹਦੇ ਰੰਗ ਸੈੱਟ ਨਹੀਂ ਹੋਣਾ ਤੇ ਕੁੜੀਆਂ ਵਾਲਾ ਹੋਵੇ ਕੁਛ ਇੱਧਰ।
ਨਹੀਂ, ਇਹ ਨਹੀਂ ਵਧੀਆ। ਹਮ, ਕੁੜੀਆਂ ਵਾਲਾ ਸਿਸਟਮ ਆ ਵੀ ਸੋਹਣਾ, ਬਲੂ ਵੀ।
ਕਿਹੜਾ?
ਉਹ ਰੰਗ ਤੇ ਥੋੜਾ ਜਿਹਾ ਉਹ ਵਿਚਾਰੀ ਦਾ ਪੱਕਾ ਹੈ ਨਾ। ਆ ਬਲੂ ਆ ਦੇ।
ਉਹਨੂੰ ਆਪੇ ਆਉਂਦਾ, ਤੂੰ ਕੁਛ ਮਰਜ਼ੀ ਕਰੀ, ਉਹਨੂੰ ਨਹੀਂ ਪਸੰਦ।
ਹੋਰ ਕਿਹੜਾ ਲਈਏ ਯਾਰ?
ਉਹ ਆਪੇ ਪਸੰਦ ਕਰਨਾ ਉਹਨੇ।
ਮੰਮੀ, ਤੂੰ ਦੱਸ ਦੇ ਕਿਹੜਾ ਲਵਾਂ ਦਮਨ ਵਾਸਤੇ ਸੂਟ।
ਮੈਨੂੰ ਹੁਣ ਬੜੀ ਪਸੰਦ ਰਹਿ ਗਈ ਮੇਰੀ।
ਹਾਂ, ਤੇਰੀ ਪਸੰਦ ਹੀ ਨਹੀਂ ਹੈਗੀ।
ਮਾਤਾ ਤੇਰੀ ਬਹੁਤ ਆਉਂਦੀ ਆ। ਹਰਦੀਪ ਨੂੰ ਕਹਿੰਦੀ ਤੇਰੇ ਵਾਂਗੂ ਮੈਂ ਵਾਂ, ਤੇਰੇ ਵਾਂਗੂ ਫਿਟਿੰਗ ਵਾਲਾ ਸੂਟ ਸੀ ਮੇਰਾ।
ਨਹੀਂ, ਮੈਂ ਇਦਾਂ ਦਾ ਸਵਾਣਾ ਫਿਟਿੰਗ ਵਾਲਾ।
ਲੈ ਹਰਦੀਪ, ਆ ਕੱਪੜੇ ਬਣਾਉਣਾ ਚੱਕ ਇੱਥੋਂ ਕੋਈ।
ਹੁਣ ਲੈ ਵੀ ਹੋਰ।
ਹਾਂ, ਮਾਤਾ ਦਾ ਇਧਰ ਆ।
ਨਹੀਂ ਨਹੀਂ ਹਰਦੀਪ, ਹੁਣ ਮੇਰੇ ਸੂਟ ਇੱਥੇ ਸੀ ਕਿ ਮੈਂ ਪਸੰਦ ਕਰਕੇ ਲਵਾਂਗੀ।
ਠੀਕ ਠੀਕ ਹੈ।
ਜਿਹੜੀ ਉਹ ਮੇਰੀ ਕਰੀਮ ਰੰਗ ਦੀ ਸਲਵਾਰ ਮੈਨੂੰ ਨਹੀਂ ਪਸੰਦ, ਉਹ ਰੱਖ ਲਓ ਪੀਸ, ਮੈਨੂੰ ਉਹਦੇ ਬਦਲੇ ਹੋਰ।
ਓਹ ਰੱਖ ਪਰ ਵਾਪਸ ਨਹੀਂ ਸਾਡੇ ਬੁਟੀਕ ਤੇ।
ਨਾ ਤੈਨੂੰ ਵਾਪਸੀ ਵਾਲੀ ਕੋਈ ਗੱਲ ਬਾਤ ਹੋਈ ਭੈਣੇ?
ਨਾ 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 ਨਾ, ਵਾਪਸੀ ਨਹੀਂ, ਨਾ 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 ਨਾ,
ਲੈ ਪੀਸ ਲੈ
ਨਾ ਅਸੀਂ ਵਾਪਸੀ ਪਹਿਲਾਂ ਗੱਲ ਕੀਤੀ, ਨਾ ਹੀ ਹੁਣ ਕਰਨੀ ਹੈ।
ਵਾ ਵਾਪਸ ਨਹੀਂ ਹੋਣਾ ਕੋਈ।
ਨਹੀਂ, ਮੇਰਾ ਮਤਲਬ ਹੈ ਜੇ ਕੋਈ ਸਲਵਾਰ।
ਮੂਰਤ ਇਹਨਾਂ ਨੇ ਕੀ ਮੈਨੂੰ ਮੋਨੀ ਦਾ ਕੀ ਕਰਾਉਣੀ ਸੀ, ਉਲਟਾ ਮੋੜ ਮੋੜ ਇਹਦੇ ਹੀ ਆ ਗਈ।
ਨਹੀਂ ਨਹੀਂ, ਹੋਰ ਤੁਹਾਡਾ ਮੋੜ ਮੁੜ ਗਿਆ, ਪਰ ਉੱਥੋਂ ਲਿਆਂਦਾ ਹੈ ਉਹ ਸਲਵਾਰ ਮੋਟੀ ਜਿਹੀ ਇਹ ਪਸੰਦ ਨਹੀਂ, ਲੈਣਾ ਵਿੱਚ ਲਈ।
ਸੂਟ ਵਾਪਸ ਨਹੀਂ ਕਰਨਾ ਹੈਗਾ। ਤੇ ਹੁਣ ਅੱਗੇ ਸਿਆਲ ਹੀ ਆਉਂਦਾ ਪਿਆ, ਮੋਟੀ ਵਧੀਆ ਲੱਗੂਗੀ।
ਲੈਣਾ ਵਿੱਚ ਨੇ ਪਲੇਨ ਕੱਪੜਾ ਸੋਹਣਾ ਲੱਗਦਾ।
ਲੈ ਹਾਂ, ਲੈਣਾ ਵਿੱਚ ਨੇ।
ਲੈਣਾ ਵਿੱਚ ਲਾਈਨਿੰਗ ਨੂੰ ਕਹਿੰਦੀ ਲੈਣਾ ਵਿੱਚ।
ਨਹੀਂ, ਲਾਈਨਿੰਗ ਨਹੀਂ, ਉਹ ਡਿਜ਼ਾਈਨ ਹੀ ਇਦਾਂ ਦਾ ਬਣਿਆ।
ਕਿਹੜੇ ਤੇ ਗੱਲ ਕਰਦੀ ਮਾਤਾ?
ਜਿਹੜਾ ਰੋਜਿਆ ਜੋ ਸਲਵਾਰ ਲਿਆਂਦੀ
ਖੁਰੇ ਕਿਹੜਾ ਦੀ?
ਕਰੀਮ ਸਲਵਾਰ ਕਹਿੰਦੇ ਨੇ।
ਗਗਨ ਨੇ।
ਅੱਛਾ ਅਮਨ, ਉਹ ਬਹੁਤ ਪੁਰਾਣਾ।
ਉਹ ਤੇਰੇ ਪੇਕਿਆਂ ਵੱਲੋਂ ਆਇਆ ਸੂਟ ਹੈ, ਸਾਨੂੰ ਨਾ ਲਾਮਾ ਦੇ,
ਤੂੰ ਨੀਲਾ ਕਮੀਜ਼ ਦਿੱਤਾ ਸੀ ਨਾ, ਨੀਲਾ।
ਹਾਂ, ਪੇਕਿਆਂ ਨੇ ਦਿੱਤਾ ਸੂਟ,
ਉੱਥੇ ਦੇ ਉਹਨਾਂ ਨੂੰ ਰੋਜ਼ਿਆਂ ਨੂੰ ਲਾਮਾ ਜਾ ਕੇ।
ਨੀਲਾ।
ਪੇਕਿਆਂ ਨੇ ਦਿੱਤਾ ਤੁਹਾਡਿਆਂ ਨੇ ਸੂਟ ਉਹ।
ਨਹੀਂ, ਪੇਕਿਆਂ ਦਾ ਨਹੀਂ ਹੈਗਾ ਉਹ,
ਹਾਂ,
ਗਗਨ ਰਹਿਣ ਦੇ।
ਮਤਲਬ ਕਿ ਪੇਕਿਆਂ ਨੇ ਸ਼ਹਿਰੋਂ ਖਰੀਦੇ ਨੇ, ਘਰੋਂ ਖਰੀਦਿਆ ਹੋਇਆ
ਅੱਛਾ ਅੱਛਾ, ਮੈਂ ਕਿਤੇ ਪੇਕਿਆਂ ਨੇ ਦਿੱਤਾ।
ਮੈਂ ਨੀਲਾ ਕਮੀਜ਼ ਨਹੀਂ ਦਿੱਤਾ ਪ੍ਰਿੰਟਡ ਡਾਰਕ ਜਿਹਾ, ਮੈਂ ਨਹੀਂ ਉਹ ਪਸੰਦ ਕਰਦੀ।
ਸੂਟ। ਅੱਛਾ ਅੱਛਾ।
ਮੈਂ ਕਿਹਾ ਉਹਦੇ ਬਦਲੇ ਲਾਈਟ ਰੰਗ ਦਾ ਕਮੀਜ਼ ਹੋਵੇ।
ਇਹ ਪਸੰਦ ਨਹੀਂ ਕਰਦੇ।
ਚਲੋ ਪਸੰਦ ਨੀ ਗਾ।
ਹਾਂ ਤਾਂ ਟੌਪ ਕਲਾਸ ਆ ਹਰਦੀਪ, ਕੋਈ ਮਾੜੀ ਚੀਜ਼
ਪਸੰਦ ਕਿਤੇ ਛੋਟੀ ਮਾਤਾ ਸਾਡੀ ਦੀ ਪਸੰਦ ਬਹੁਤ ਵੱਡੀ ਪਸੰਦ ਆ। ਲੱਭ ਬੜੀ ਹੈ ਦਮਨ ਵਾਸਤੇ ਕੋਈ ਵਰਕ ਵਾਲਾ ਹੀ, ਵਰਕ ਵਾਲਾ ਹੀ ਲੱਭ ਲੈਨੇ ਆ।
ਹਰਦੀਪ ਮੈਂ ਲਾਈਨ ਨਾ ਭਿਓ ਆਈ ਚੰਗਾ।
ਇਦਾਂ ਦੇ ਸਵਾਣੇ ਨੇ, ਫਿਟਿੰਗ ਇਦਾਂ ਦੀ ਉਹ
ਹੈਂ,
ਹਰਦੀਪ, ਫਿਟਿੰਗ ਇਦਾਂ ਦੀ।
ਵਰਕ ਵਾਲਾ ਅਮਨਾ ਡੋਟ ਵਾਲਾ ਸਵਾ ਦਈਏ ਨੂੰ, ਪੋਲਕਾ ਡੋਟ ਵਾਲਾ।
ਫਿਟਿੰਗ ਬਣਾਵਾਂਗੇ। ਹਾਂ, ਬਹੁਤ ਸੋਹਣੇ ਕਲਰ ਪਏ ਨੇ ਇੱਥੇ।
ਹਾਂ ਲਿਆ, ਇਹੀ ਇਹੀ ਕੱਢ ਦਿੰਨੇ ਆ, ਇਹੀ ਕੱਢ ਦਿੰਨੇ ਆ।
ਸਲਵਾਰ ਮੋਟੀ ਕਮੀਜ਼ ਇੱਧਰ ਤੋਂ ਜਾਂਦਾ ਤੇ ਆ ਜਿਹੜੀ ਬਨੈਣ ਉਹ ਏਦਾਂ ਏਦਾਂ ਦੇ ਦੀ ਏਦਾਂ।
ਆਹ ਵੇਖੀ ਮਨਪ੍ਰੀਤ ਕਿੱਥੇ ਝਾੜੂ ਤੇ ਰੱਖਿਆ ਈ। ਬਾਹਰ ਰੱਖਿਆ ਹੀ ਉਹਦਾ। ਹੋਰ ਠੀਕ ਹੈ। ਆ ਰਹਿ ਗਏ ਉਰੇ।
ਉਹ ਏਦਾਂ ਬਾਕੀ ਲੰਬੀਆਂ ਸਲਵਾਰਾਂ ਨੇ ਉਹ ਆਹ ਫੀਡਿੰਗ ਠੀਕ ਉਹਨਾਂ ਦੀ ਜਿਹੜਾ ਕੱਲ ਆਹ ਕੱਲ ਵੀ ਪਾਇਆ ਸੀ।
ਲਿਆ ਕੱਢ ਕੇ ਲਿਆ, ਕਿੱਥੇ ਨੇ ਪੋਲਕਾ ਡੋਟ ਵਾਲੇ?
ਉਹਦੇ ਵਿੱਚ।
ਮੇਰੇ ਕੋਲ ਖਾਣ ਤੋਂ ਪਿਆ।
ਥੱਲੇ ਰੱਖੇ ਪਏ ਨੇ।
ਪਰ ਉਧਰ ਜਗ੍ਹਾ ਨਹੀਂ, ਖਿੰਡ ਜਿਹੇ ਜਾਂਦੇ ਨੇ ਇਹ।
ਉਹਨਾਂ ਮੈਂ ਪਾ ਦਿੰਦੀ
ਇਹੋ ਜਿਹਾ ਰੰਗ ਜੱਚ ਜੂ ਉਹਨੂੰ, ਹਨਾ?
ਹੂੰ, ਆ ਵੀ ਸੋਹਣਾ ਲੱਗੂ ਗ੍ਰੇ ਸਲਵਾਰ।
ਹਾਂ, ਗ੍ਰੇ ਸਲਵਾਰ ਉਹਦੇ ਨਾਲ।
ਮਰਜ਼ੀ ਨਾਲ ਗਰਮੀਆਂ ਵਾ। ਸਾਰੇ ਹੀ
ਹੋਰ ਕਿਹੜੇ?
ਆਹਾ।
ਇਹ ਨਹੀਂ, ਇਹ ਤਾਂ ਲਾਈਟ ਹੋ ਜਾਣਾ ਜ਼ਿਆਦਾ।
ਉਹਨੇ ਵੀ ਝੱਲ ਪਾਤਾ ਸਲਵਾਰਾਂ ਦੇ ਦੇ ਕਮੀਜ਼ ਵੀ।
ਇਹ ਦੁਬਾਰਾ ਆਊਗਾ ਸਟਾਕ ਆਪਣੇ ਕੋਲ? ਹੈਂ?
ਲਫਾਫਾ ਪਰਾਂ ਕਰ ਦੇਣਾ ਫਿਰ।
ਇਹ
ਉਧਰ ਸਾਫ਼ ਕਰ
ਬਸ ਬਸ, ਰੱਖ ਦੇ।
ਕਿਹੜਾ ਹੁਣ ਸਟਾਕ ਬਰਬਰੀ ਦਾ ਹੀ ਆਇਆ?
ਹਾਂ, ਰੱਖ ਦੇਣਾ ਫਿਰ।
ਬਰਬਰੀ ਦਾ
ਬਰਬਰੀ ਹੋ ਗਈ ਸੇਮ।
ਪਹਿਲਾਂ ਤਾਂ ਜਾਰਜਟ ਦੇ ਵਿੱਚ ਆਏ ਹਨ।
ਜੋਰਜੱਟ ਦੇ ਵਿੱਚ ਆਈ, ਜੋਰਜੱਟ ਦੇ ਵਿੱਚ ਤਾਂ ਇੱਕ ਅੱਧਾ ਰਹਿ ਗਿਆ। ਉਹ ਜਿਹੜੀ ਭੈਣ ਬਾਹਲਾ ਸੌਫਟ ਲਾਈਕ ਕਰਦੀ ਏ, ਉਹ ਕਰੇਪ ਤੇ ਲੈ ਲੈਣ, ਬਰਬਰੀ ਦੇ ਨਾਲ ਸਲਵਾਰ ਕਰੇਪ ਦੀ।
ਆ ਜਿਹੜਾ ਅਮਨ ਨੇ ਪਾਇਆ ਇਹਦੇ ਨਾਲ ਦਾ ਆ ਗਿਆ ਸਟਾਕ, ਪਰ ਹੈ ਨਹੀਂ, ਖਤਮ ਹੋ ਗਿਆ।
ਆਏ ਦਾ ਵੀ ਪਤਾ ਲੱਗਿਆ ਤੇ ਪਤਾ ਪਤਾ ਲੱਗਿਆ ਹੈਗਾ।
ਦੇ ਫੜ ਕੇ ਤਾਂ ਰੱਖਣਾ। ਮਨਪ੍ਰੀਤ, ਕੱਟਤਾ ਤੇਰਾ ਸੂਟ।
ਮਨਪ੍ਰੀਤ ਐ ਹੱਥ ਛੱਡੇ ਜਿੱਦਾਂ ਪੈ ਉਹਦੀ ਉਂਗਲ ਵੱਢ ਦੇਣੀ ਹੁੰਦੀ ਮਨਪ੍ਰੀਤ ਹੈ।
ਮਨਪ੍ਰੀਤ ਜ਼ਿਆਦਾ ਗੱਲ ਨਹੀਂ ਕਰਦੀ, ਕੀ ਗੱਲ?
ਮਨਪ੍ਰੀਤ ਅੱਜ ਕੱਲ੍ਹ ਵਾਪਰ ਬੋਲਦੀ ਨਹੀਂ ਮੇਰੀ ਮੰਮੀ ਵਾਂਗੂ।
ਹਮ।
ਕਿਵੇਂ ਬੰਦ ਕਰਤਾ ਕੁਛ?
ਹੋਰ ਜਮਾ ਗੁੰਮ ਜਿਹਾ ਹੀ ਹੋ ਗਿਆ।
ਪੱਖਾ ਬੰਦ ਮਨਪ੍ਰੀਤ, ਉਧਰ ਪੱਖਾ ਚੱਕ ਕੇ ਲਿਆ ਦੂਜਾ ਛੋਟਾ ਉਹ ਟੇਬਲ ਤੇ ਪਿਆ।
ਕਿਹੜਾ?
ਨਾਲੇ ਏਸੀ ਕਰ ਹਾਂ ਥੋੜਾ ਜਿਹਾ, ਕਿੰਨੇ ਤੇ ਕੀਤਾ ਹੈ?
ਮੈਨੂੰ ਤਾਂ ਇਹਦਾ ਪਤਾ ਹੀ ਉੱਤਰ ਨਾ ਕੋਈ ਦਿਖੇ ਨਾ ਕਰੇ।
ਏਸੀ ਦੀ ਤੇ ਹਵਾ ਆਉਂਦੀ ਨਹੀਂ ਆ, ਉਹ ਪੱਖਾ ਚੱਲਦਾ ਤੇ ਆਉਂਦੀ।
ਉਹ ਇਹਨੂੰ ਅਮਨ ਨੂੰ ਠੰਡ ਲੱਗਦੀ ਹੈ ਤੇ ਹਨਾ,
ਉਹ ਤੇ ਮੈਨੂੰ ਜਾਣਾ ਨਹੀਂ।
ਉਸ
ਫਿਰ ਭੈਣੇ ਤੂੰ ਉਰੇ ਆ ਜਾ ਸਾਡੇ ਕੋਲ, ਸਾਨੂੰ ਕਰ।
ਤੂੰ ਉੱਥੇ ਲੈ ਜਾ ਆਪਣਾ ਕਾਊਂਟਰ ਕਾਊਂਟਰ ਚੱਕ ਕੇ ਸੀ।
ਤੁਸੀਂ ਮਸ਼ੀਨ ਜਾਂ ਉੱਧਰ ਰੱਖੋ ਨਾ, ਨਹੀਂ ਲਾ ਉੱਥੇ
ਤੂੰ ਉਹਦੀ ਕਾਊਂਟਰ ਕੋਲ ਰੱਖ ਆਪਣੀ ਮਸ਼ੀਨ ਹੈ।
ਹੋਰ।
ਨਹੀਂ, ਫਿਰ ਆਹ ਸਟੈਂਡ ਇੱਧਰ ਲਾਣਾ ਪੈਣਾ।
ਇੱਧਰ ਆ ਸਟੈਂਡ ਇੱਧਰ ਲਾ ਲੈਂਦੇ, ਇੱਥੇ ਰੱਖੇ ਇੱਕ ਸਾਈਡ ਤੇ, ਤੇ ਨਾਲੇ ਉਹ ਪੱਖੇ ਦੀ ਹਵਾ।
ਫਿਰ ਉੱਥੇ ਪਲੱਗ ਹੈਗਾ। ਵੀ ਤੇ ਕੋਕ ਜਿਹੜਾ ਨਾ, ਇਹ ਕੋਲਡ ਡਰਿੰਕ ਲਿਆਈ, ਇਹ ਕੱਚ ਦੇ ਗਲਾਸ 'ਚ ਸੋਹਣਾ ਲੱਗਦਾ, ਇਹਦੇ 'ਚ ਨਹੀਂ ਲੱਗਦਾ।
ਇਹ ਨਾਲ ਕੁੜੀਆਂ ਨੂੰ ਝਾੜੂ ਲਾਵਾਂ, ਮੈਂ ਪੋਚਾ ਫੇਰਾਂ ਸਾਰਾ ਏਦਾਂ।
ਸਟੀਲ ਦੇ ਗਲਾਸ ਚ ਵਧੀਆ ਨਾ, ਠੰਡਾ ਠੰਡਾ ਨਾ, ਠੰਡਾ ਠੰਡਾ।
ਹੈ? ਕਹਿੰਦੀ ਸਟੀਲ ਦੇ ਗਲਾਸ 'ਚ ਵਧੀਆ, ਕੱਚ ਦੇ 'ਚ ਨਹੀਂ ਵਧੀਆ, ਠੰਡਾ ਠੰਡਾ। ਜੀ ਇੱਧਰ ਪਾਰਟੀ ਚੱਲ ਰਹੀ, ਪਾਰਟੀ ਹੋ ਰਹੀ ਹੈ। ਹਾਏ ਹਾਏ, ਮਨਪ੍ਰੀਤ ਡੋਲਿਆ ਦੇਖ ਕਿੰਨਾ ਹੀ
ਕੋਈ ਨਾ, ਪੋਚਾ ਮਾਰਦਾ।
ਪੋਚਾ ਤੈਨੂੰ ਮਾਰਨਾ ਪੈਣਾ ਮਨਪ੍ਰੀਤ, ਤੂੰ ਇਹ ਹਿਸਾਬ ਵਾਲਾ।
ਪੋਚਾ ਮਾਰ।
ਇਹਨਾਂ ਮੈਂ ਭਰ ਕੇ ਦੇ ਦਿੱਤਾ
ਲਓ ਜੀ, ਤੁਸੀਂ ਵੀ ਪੀਓ। ਕੀ ਲਿਆਂਦਾ? ਮਰਿੰਡਾ ਲਿਆਂਦਾ, ਫੈਂਟਾ ਵੀ ਨਹੀਂ ਲਿਆਂਦਾ ਅਮਨ।
ਅਰੇ ਪਿੰਡਾਂ ਦਾ ਵਾਵਾ ਜਰਾ ਵਾ।
ਹੂੰ, ਸਵਾਦ ਹੀ ਨਹੀਂ ਮਰਿੰਡਾ ਮਨਪ੍ਰੀਤ, ਇਹ ਚ ਮਿੱਠਾ ਪਾਇਆ ਹੋਇਆ ਮਨਪ੍ਰੀਤ।
ਹੋਰ ਗੱਲ ਹੁਣ ਤੂੰ
ਲਓ ਜੀ, ਪਾਰਟੀ ਹੋ ਗਈ ਤੇ ਪਰ ਥੱਲੇ ਗੰਦ ਪੈ ਗਿਆ ਮਨਪ੍ਰੀਤ। ਹੂੰ, ਕੋਈ ਗੱਲ ਨਹੀਂ। ਕਹਿੰਦੀ ਮੈਂ ਪਾਵਾਂਗੀ, ਮੈਨੂੰ ਫੜਾ ਦੇ, ਮੈਂ ਪਾਵਾਂਗੀ। ਸਵਾਦ ਪੂਰਾ? ਕਿਵੇਂ ਦਾ ਸਵਾਦ ਆ? ਹੂੰ,
ਨਾਲ ਤੂੰ ਚਿਪਸ ਲੈ ਆਉਣੇ।
ਜਲ ਜੀਰੇ ਵਰਗਾ। ਹਾਂ,
ਮੈਂ ਕਿਹਾ ਨਾਲ ਚਿਪਸ ਲੈ ਆਉਣੀ ਆਪਣੇ ਵਾਸਤੇ।
ਫੈਂਟੇ ਵਰਗਾ।
ਨਾਲ ਲੇਜ਼ ਵੀ ਲੈ ਆਉਂਦੀ
ਨਹੀਂ ਨਹੀਂ।
ਬਈ, ਲੇਜ਼ ਵੀ ਲੈ ਆਉਂਦੀ ਨਾਲ। ਦਵਾਂ ਪੈਸੇ?
ਹਾਂ।
ਦਵਾਂ ਪੈਸੇ?
ਲੈ ਲਾਂਗੇ।
ਹੋਰ ਲੈ ਲਿਆ।
ਨਾ ਨਾ, ਤੁਸੀਂ ਖਰਚ ਫਾਲਤੂ ਨਾ ਖਰਚ।
ਨਹੀਂ, ਤੂੰ ਤੈਨੂੰ ਖੁਸ਼ ਹੋਣੀ ਚਾਹੀਦੀ, ਪੈਸਿਆਂ ਦੀ ਨਾ ਟੈਨਸ਼ਨ ਲੈ।
ਲੈ ਆ ਜਾ।
ਹੂੰ।
ਹੈਂ?
ਦਵਾਂ?
ਕੀ?
ਕਿਹੜੀ ਲੇਸ ਲਿਆਏਂਗੀ?
ਮੈਂ ਵਿਚਾਰੀ ਆਉਂਦੀ।
ਲੇਜ਼ ਲਿਆਉਣੇ ਨੇ।
ਉਹ ਤੂੰ ਉਦੋਂ ਹੀ ਲਿਆਂਦੀ।
ਮੈਂ ਦਹੀਂ ਨਹੀਂ ਮੰਗਾ।
ਹੋਰ ਕਿਹੜੀ ਲਿਆਏਂਗੀ? ਕਿਹੜੀ ਇਹਦੇ ਕੋਲ?
ਹਾਂ, ਹਰੇ ਜੇ।
ਹਰੇ?
ਜਿਹੜੇ ਆਲੂਆਂ ਜਿਹੀ ਵਾਲੀ ਹੁੰਦੀ।
ਹੂੰ ਹੂੰ ਚੱਲ ਉਹ ਲੈ।
ਨਾਲੇ ਵੀਹ ਬਣਾ ਲਈ।